ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ 104 ਭਾਰਤੀਆਂ ਨੂੰ ਦੇਸ਼ ਨਿਕਾਲਾ ਦੇ ਦਿੱਤਾ ਹੈ। ਭਾਰਤ ਪਹੁੰਚਣ ਤੋਂ ਬਾਅਦ ਯਾਤਰੀਆਂ ਨੇ ਦੱਸਿਆ ਕਿ ਕਿਵੇਂ ਉਹਨਾਂ ਨੂੰ ਕੈਦੀਆਂ ਵਾਂਗ ਹੱਥਾਂ ਵਿੱਚ ਹੱਥਕੜੀਆਂ ਤੇ ਪੈਰਾਂ ਵਿੱਚ ਬੇੜੀਆਂ ਲਗਾਈਆਂ ਗਈਆਂ ਸਨ। ਇਸ ਮਾਮਲੇ ਨੂੰ ਲੈ ਕੇ ਅੱਜ ਸਾਬਕਾ ਵਿਧਾਇਕ ਰਜਿੰਦਰ ਬੇਰੀ ਦੀ ਅਗਵਾਈ ਹੇਠ ਕਾਂਗਰਸ ਭਵਨ ਤੋਂ ਡੀਸੀ ਦਫ਼ਤਰ ਤੱਕ ਪ੍ਰਦਰਸ਼ਨ ਕੀਤਾ ਗਿਆ, ਜਿਸ ਤੋਂ ਬਾਅਦ ਡੋਨਲਡ ਟਰੰਪ ਦਾ ਪੁਤਲਾ ਸਾੜਿਆ ਗਿਆ। ਇਸ ਦੌਰਾਨ ਕਾਂਗਰਸ ਨੇ ਡੋਨਲਡ ਟਰੰਪ ਨਾਲ ਪ੍ਰਧਾਨ ਮੰਤਰੀ ਮੋਦੀ ਦੀ ਫੋਟੋ ਪੁਤਲੇ ਤੇ ਲਗਾ ਕੇ ਵਿਰੋਧ ਪ੍ਰਦਰਸ਼ਨ ਕੀਤਾ। ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਰਜਿੰਦਰ ਬੇਰੀ ਨੇ ਕਿਹਾ ਕਿ ਭਾਰਤੀ ਲੋਕਾਂ ਨੂੰ ਸੰਗਲਾਂ ਨਾਲ ਬੰਨ੍ਹ ਕੇ ਭਾਰਤ ਲਿਆਂਦਾ ਗਿਆ, ਜੋ ਕਿ ਨਿੰਦਣਯੋਗ ਹੈ। ਉਹਨਾਂ ਨੇ ਕਿਹਾ ਕਿ ਯਾਤਰੀਆਂ ਨੂੰ 40 ਘੰਟੇ ਤੱਕ ਜੰਜੀਰਾਂ ਨਾਲ ਬੰਨ੍ਹਿਆ ਗਿਆ ਤੇ ਉਹ ਜੰਜੀਰਾਂ ਨਾਲ ਬਾਥਰੂਮ ਵੀ ਗਏ। ਬੇਰੀ ਨੇ ਕਿਹਾ ਕਿ ਜਿਨ੍ਹਾਂ ਹਾਲਾਤਾਂ ਵਿੱਚ ਭਾਰਤੀਆਂ ਨੂੰ ਲਿਆਂਦਾ ਗਿਆ ਸੀ, ਉਹ ਬਹੁਤ ਗਲਤ ਸਨ। ਪਰਿਵਾਰਾਂ ਨੇ ਬੱਚਿਆਂ ਨੂੰ ਵਿਦੇਸ਼ ਭੇਜਣ ਲਈ 40-40 ਲੱਖ ਰੁਪਏ ਖਰਚਾ ਕੀਤਾ। ਕੇਂਦਰ ਨੇ ਨਿਸ਼ਾਨਾ ਸਾਧਦੇ ਹੋਏ ਉਹਨਾਂ ਨੂੰ ਕਿਹਾ ਕਿ ਉਹਨਾਂ ਨੇ ਵਿਦੇਸ਼ ਵਿੱਚ ਐਨੇ ਲੱਖ ਰੁਪਏ ਖਰਚ ਕੀਤੇ ਹਨ ਕਿਉਂਕਿ ਭਾਰਤ ਵਿੱਚ ਰੋਜ਼ਗਾਰ ਦੀ ਘਾਟ ਹੈ। ਉਹਨਾਂ ਨੇ ਕਿਹਾ ਕਿ ਜੇਕਰ ਅਮਰੀਕਾ ਨੇ ਉਹਨਾਂ ਨੂੰ ਡਿਪੋਰਟ ਕਰਨਾ ਹੀ ਸੀ ਤਾਂ ਕੇਂਦਰ ਸਰਕਾਰ ਨੂੰ ਆਪਣਾ ਜਹਾਜ਼ ਅਮਰੀਕਾ ਭੇਜਣਾ ਚਾਹੀਦਾ ਸੀ, ਜਿਵੇਂ ਕਿ ਕੋਲੰਬੀਆ ਪ੍ਰਸ਼ਾਸਨ ਨੇ ਯਾਤਰੀਆਂ ਨੂੰ ਵਾਪਸ ਲਿਆਉਣ ਲਈ ਆਪਣਾ ਜਹਾਜ਼ ਭੇਜਿਆ ਸੀ।
ਦੇਖੋ, ਇਹ ਜਿਹੜਾ ਅੱਜ ਦਾ ਪ੍ਰਦਰਸ਼ਨ ਹੈ ਨਾ, ਜਿਹੜੇ ਸਾਡੇ ਭਾਰਤੀ ਬੇਅਦਬ ਕਰਕੇ, ਭਾਰਤ ਦੇਸ਼ ਦਾ ਅਪਮਾਨ ਕਰਕੇ ਟਰੰਪ ਨੇ ਔਰਤਾਂ ਤਾਂ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ, ਹੱਥ ਕੜੀਆਂ ਲਗਾ ਕੇ ਜਿਹੜਾ ਇੱਥੇ ਅੰਮ੍ਰਿਤਸਰ ਪੰਜਾਬ ਦੇ ਵਿੱਚ ਉਹਨਾਂ ਨੂੰ ਏਅਰਪੋਰਟ ਤੇ ਜਿਹੜਾ ਸੈਨਾ ਦਾ ਜਹਾਜ਼ ਲੈਂਡ ਕੀਤਾ ਗਿਆ, ਇਹਦੇ 'ਚ ਬਹੁਤ ਵੱਡਾ ਜਿਹੜਾ ਭਾਰਤ ਦੇਸ਼ ਦਾ ਅਪਮਾਨ ਮੈਂ ਸਮਝਦੀ ਹਾਂ। ਔਰ ਇਹ ਜੋ ਟਰੰਪ ਨੇ ਕੀਤਾ, ਹੱਥ ਕੜੀਆਂ ਔਰਤਾਂ ਤਾਂ ਬੱਚਿਆਂ ਨੂੰ ਲਗਾਉਣੀਆਂ ਕੋਈ ਜ਼ਰੂਰੀ ਨਹੀਂ ਸੀ। ਚਲੋ, ਉਹਨਾਂ ਦੇ ਦੇਸ਼ ਦੇ ਹਿਸਾਬ ਦੇ, ਕਾਨੂੰਨ ਦੇ ਹਿਸਾਬ ਦੇ ਨਾਲ ਇਹ ਇਲੀਗਲ ਹੋਵੇਗਾ, ਪਰ ਹਰ ਕੰਮ ਦਾ ਇੱਕ ਤਰੀਕਾ ਹੁੰਦਾ। ਇੱਕ ਪਾਸੇ ਤਾਂ ਦੋਸਤੀ ਦੇ ਚਰਚੇ ਆ ਕਿ ਮੋਦੀ ਤਾਂ ਟਰੰਪ ਦੀ ਜਿਹੜੀ ਦੋਸਤੀ ਹੈ ਬੇਮਿਸਾਲ ਹੈ, ਪਰ ਆ ਜੋ 56 ਇੰਚ ਦੇ ਸੀਨੇ ਤੇ ਵਾਰ ਕੀਤਾ ਟਰੰਪ ਨੇ, ਇਹ ਕੋਈ ਭਾਰਤ ਦੇਸ਼ ਤੇ ਵਾਰ ਨਹੀਂ ਹੈ। ਔਰ ਸਾਰੇ ਲੋਕ, ਸਾਰੇ ਭਾਰਤ ਵਾਸੀ ਇਸ ਨੂੰ ਬਰਦਾਸ਼ਤ ਨਹੀਂ ਕਰਨਗੇ ਔਰ ਸਾਰਾ ਭਾਰਤ ਦੇਸ਼, ਜਨ ਜਨ ਇਸ ਦੀ ਨਿਖੇਧੀ ਕਰਦਾ। ਔਰ ਇਹ ਜੋ ਇੱਥੇ ਅੰਮ੍ਰਿਤਸਰ ਹੀ ਚੁਣਿਆ ਗਿਆ, ਇਹ ਵੀ ਬੜੀ ਮਾੜੀ ਗੱਲ ਹੈ। ਇਹਦੇ 'ਚ ਪੰਜਾਬ ਦਾ ਵੀ ਅਪਮਾਨ ਹੈਗਾ। ਔਰ ਦਿੱਲੀ ਵਿੱਚ ਇਲੈਕਸ਼ਨ ਹੋਣ ਦੇ ਕਰਕੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਇਹ ਸੈਨਿਕ ਜਹਾਜ਼ ਲੈਂਡ ਕੀਤਾ ਔਰ ਅਮਰੀਕਾ ਦੇ ਜਿਹੜਾ ਸੈਨਿਕ ਜਹਾਜ਼ ਦਾ ਇੱਥੇ ਲੈਂਡ ਕਰਨਾ ਹੀ ਭਾਰਤ ਦਾ
ਪੰਜਾਬ ਦੀ ਪਵਿੱਤਰ ਧਰਤੀ ਅੰਮ੍ਰਿਤਸਰ ਸਾਹਿਬ, ਉੱਥੇ ਜਿਹੜਾ ਜਹਾਜ਼ ਲੈਂਡ ਕੀਤਾ ਹੈ, ਪਿੱਛੇ ਰਹਿ ਹੋਏ।
ਪੰਜਾਬ ਦੀ ਪਵਿੱਤਰ ਧਰਤੀ, ਦੀ ਧਰਤੀ।
ਹੱਥ ਉੱਪਰ ਕਰ ਲਓ ਯਾਰ। ਪਿੱਛੇ ਰਹੋ, ਪਿੱਛੇ ਰਹੋ।
ਇਹ ਬਹੁਤ ਵੱਡਾ ਅਪਮਾਨ ਹੈ ਭਾਰਤ ਦੇਸ਼ ਦਾ, ਭਾਰਤ ਦੇਸ਼ ਦੇ ਵਾਸੀਆਂ ਦਾ।
ਓਏ ਪਿੱਛੇ। ਯਾਰ ਤੁਹਾਨੂੰ ਦੀਦਾ ਨਹੀਂ ਪਿਆ?
ਔਰ ਸਾਡਾ ਭਾਰਤ ਦੇਸ਼ ਸ਼ੁਰੂ ਤੋਂ ਹੀ ਗੌਰਵਮਈ ਸੀ, ਗੌਰਵਮਈ ਹੈ ਤੇ ਗੌਰਵਮਈ ਰਹੇਗਾ।
ਰੁਕ ਜਾ, ਤੁਹਾਨੂੰ ਦੱਸਦਾ ਫਿਰ।
ਮੈਂ ਸਮਝਦੀ ਹਾਂ, ਬਲਕਿ ਸਾਰੇ ਭਾਰਤ ਦੇਸ਼ ਦੇ ਲੋਕ, ਜਿਹੜੀ ਜਨਤਾ ਜਨਾਰਦਨ ਇਹ ਸਮਝਦੀ ਆ ਕਿ ਇਹ ਜਿਹੜਾ ਭਾਰਤ ਦਾ ਅਪਮਾਨ ਨਹੀਂ, ਇਹ ਮੋਦੀ ਦੀ 56 ਇੰਚ ਛਾਤੀ ਤੇ ਟਰੰਪ ਦਾ ਵਾਰ ਸੀਗਾ, ਜਿਹੜਾ ਇੱਕ ਦੋਸਤ ਦੀ ਦੁਹਾਈ ਦਿੰਦੇ ਸੀ। ਇੱਕ ਟਰੰਪ ਨੇ ਮੋਦੀ ਦੇ ਨਾਲ ਜਿਹੜਾ ਦੋਸਤੀ ਦਾ ਬਹੁਤ ਵਧੀਆ ਫਾਰਮੂਲਾ ਲੱਭਿਆ। ਇਹਦੇ ਚ ਭਾਰਤ ਦੇਸ਼ ਦਾ ਅਪਮਾਨ ਨਹੀਂ, 56 ਇੰਚ ਛਾਤੀ ਤੇ ਜਿਹੜਾ ਮੋਦੀ ਦਾ ਵਾਰ ਹੈ ਔਰ ਇਹ ਸਾਰੇ ਲੋਕ ਜਿਹੜੇ ਇਸ ਦੀ ਨਿਖੇਧੀ ਕਰਦੇ ਆ ਔਰ ਭਾਰਤ ਦੇ ਲੋਕ ਕਦੀ ਇਸ ਨੂੰ ਬਖਸ਼ਣਗੇ ਨਹੀਂ।
ਦੇਖੋ, ਜਿਹੜੇ ਸਾਡੇ ਬੱਚੇ ਡਿਪੋਰਟ ਕੀਤੇ ਗਏ ਆ USA ਤੋਂ, ਇਸ ਕਰਕੇ ਅਸੀਂ ਅੱਜ ਇਹ ਵਿਰੋਧ ਔਰ ਪ੍ਰਦਰਸ਼ਨ ਕੀਤਾ ਔਰ ਸਾਡੀ ਇਹ ਮੰਗ ਹੈ ਕਿ ਇਹੋ ਜਿਹਾ ਸਲੂਕ ਸਾਡੇ ਬੱਚਿਆਂ ਨਾਲ ਨਹੀਂ ਕਰਨਾ ਚਾਹੀਦਾ ਸੀਗਾ। ਜਿਹੜੇ ਸਾਡੇ ਬੱਚੇ, ਜਿਨ੍ਹਾਂ ਦੇ ਮਾਂ-ਬਾਪ ਨੇ 40 40, 50 50 ਲੱਖ ਰੁਪਈਆ ਖਰਚ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ ਹੋਵੇ ਔਰ ਬੱਚਿਆਂ ਦੇ ਇਹੋ ਜਿਹੇ ਹਾਲਾਤ ਅੱਗੋਂ ਪੈਦਾ ਕੀਤੇ ਹੋਣ, ਬੱਚੇ ਬੇਰੋਜ਼ਗਾਰ ਆਪਣਾ ਰੋਜ਼ਗਾਰ ਲੱਭਣ ਵਾਸਤੇ ਗਏ ਸੀ, ਕਿਉਂਕਿ ਉਹਨਾਂ ਨੂੰ ਹਿੰਦੁਸਤਾਨ ਦੇ ਵਿੱਚ ਰੋਜ਼ਗਾਰ ਨਹੀਂ ਸੀ ਮਿਲ ਰਿਹਾ। ਹਿੰਦੁਸਤਾਨ ਦੇ ਵਿੱਚ ਪਿਛਲੇ 10, 12, 13 ਸਾਲਾਂ ਤੋਂ ਬੀਜੇਪੀ ਦੀ ਸਰਕਾਰ ਹੈ, ਮੋਦੀ ਦੀ ਸਰਕਾਰ ਹੈ, ਜਿਹੜਾ ਕਹਿੰਦੇ ਕਿ ਮੈਂ ਰੋਜ਼ਗਾਰ ਬਹੁਤ ਦਿਆਂਗਾ, ਬੇਰੋਜ਼ਗਾਰੀ ਦੂਰ ਕਰਾਂਗਾ। ਅੱਜ ਉਹਦੀ ਬੇਰੋਜ਼ਗਾਰੀ ਨੂੰ ਕਿਹਨੇ ਦੂਰ ਕਰਨਾ ਸੀਗਾ? ਇਸ ਬੇਰੋਜ਼ਗਾਰੀ ਕਰਕੇ ਬੱਚੇ ਬਾਹਰ ਗਏ ਸੀਗੇ ਔਰ ਜਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਭੇਜਿਆ ਗਿਆ, ਬੜੇ ਹੀ ਮਾੜੀ ਗੱਲ ਹੋਈ।
ਗੱਲ ਕੀਤੀ ਜਾਵੇ ਸਾਰੇ ਸਟੇਟਾਂ ਦੇ ਜਿੰਨੇ ਵੀ ਲੋਕ ਆਏ ਸੀਗੇ, ਅੰਮ੍ਰਿਤਸਰ ਸਾਹਿਬ ਪਵਿੱਤਰ ਧਰਤੀ ਤੇ ਕਿਉਂ ਇਹਨਾਂ ਨੂੰ ਇੱਥੇ ਕੀਤਾ ਜਹਾਜ਼ ਲੈਂਡ? ਬਾਕੀ ਜਗ੍ਹਾ ਵੀ ਕਰ ਸਕਦੇ, ਉਹਨਾਂ ਦੇਸ਼ ਵੀ ਕਰ ਸਕਦੇ ਸੀਗੇ।
ਦੇਖੋ, ਹਾਂ, ਲਗਭਗ 132 ਬੱਚੇ ਸੀ, ਕੁਝ ਹਰਿਆਣੇ ਦੇ ਸੀ, ਕੁਝ ਗੁਜਰਾਤ ਦੇ ਸੀਗੇ, ਸਾਡੇ ਨਾਲੋਂ ਜ਼ਿਆਦਾ ਗੁਜਰਾਤ ਸੀ।
ਜਿਵੇਂ ਹਰਿਆਣੇ ਦੇ।
ਲੇਕਿਨ ਜਿਹੜਾ ਅੰਮ੍ਰਿਤਸਰ ਗੁਰੂ ਦੀ ਧਰਤੀ ਤੇ ਉਹਨਾਂ ਨੂੰ ਲਾਹਿਆ ਗਿਆ, ਇਹ ਬੜੀ ਮਾੜੀ ਗੱਲ ਕੀਤੀ ਗਈ ਹੈ। ਉਹਨਾਂ ਨੇ ਦੱਸਣਾ ਚਾਹੁੰਦੇ ਸੀਗੇ ਕਿ ਜਿਹੜੇ ਪੰਜਾਬ ਦੇ ਲੋਕ ਹੈ, ਪੰਜਾਬ ਦੇ ਨਾਲ ਉਹ ਪਹਿਲਾਂ ਵੀ ਸੌਤੇਲਾ ਵਿਵਹਾਰ ਕਰਦੀ ਸੈਂਟਰ ਸਰਕਾਰ, ਉਹਨੇ ਫਿਰ ਇਸੇ ਢੰਗ ਦੇ ਨਾਲ ਹੀ ਸੌਤੇਲਾ ਵਿਵਹਾਰ ਕੀਤਾ।